ਆਪਣਾ ਮਾਨਬੀਬੜੀਆਂ ਨਾ ਇੱਧਰ ਦੇਖੋ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਮਾਨਬੀਬੜੀਆਂ ਤੋਂ ਪਿੰਡ ਕਰਮਗੜ ਔਤਾਵਾਲੀ ਨੂੰ ਚੱਲੇ ਆਂ। ਸਾਡੇ ਨਾਲ MLA doctor Vijay Singla ਜੀ ਵੀ ਇਸ ਟਾਈਮ ਹਾਜ਼ਰ ਨੇ ਗੱਡੀ 'ਚ। ਤੇ ਇਹ ਰੋਡ ਹੈ ਜਿਹੜੀ ਲਗਭਗ 2.5-3 ਕਿਲੋਮੀਟਰ ਹੋਣੀ ਹੈ ਨਾ ਬਾਈ?
ਹਾਂਜੀ ਬਾਈ।
2.5-3 ਕਿਲੋਮੀਟਰ ਹੈ ਤੇ ਜਦੋਂ ਦੇ ਹੀ ਮਤਲਬ ਦੇਸ਼ ਆਜ਼ਾਦ ਹੋਇਆ, ਗੱਲ ਮੁਕਾਓ, ਉਦੋਂ ਤੋਂ ਲੈ ਕੇ ਅੱਜ ਤੱਕ ਇਹ ਜਮਾ ਕੱਚਾ ਰਾਹ ਸੀ। ਤੇ ਅੱਜ ਪਹਿਲੀ ਵਾਰ ਅਸੀਂ ਸਫ਼ਰ ਆ ਦਿਖਾਓ ਗਰਲਾਲ, ਅੱਗੇ ਦਿਖਾਈਂ ਬਾਈ।
ਹਾਂਜੀ ਬਾਈ ਜੀ।
ਆਹ ਦੇਖੋ, ਵਧੀਆ ਇੱਥੇ ਸ਼ੈਲਰ ਵਗੈਰਾ ਲੱਗੇ ਨੇ, ਏਰੀਆ ਵੀ ਡਿਵੈਲਪ ਹੋ ਗਿਆ ਤੇ ਰਾਹ ਵੀ ਵਧੀਆ ਬਣ ਗਿਆ ਸਾਰਾ ਪੱਕਾ। ਤੇ ਨਾਲ ਹੀ ਅੱਗੇ ਪਾਈਪਲਾਈਨ ਵੀ ਕੰਮ ਚੱਲ ਰਿਹਾ, ਪਾਈਪਾਂ ਦੀ ਫੈਕਟਰੀ ਹੈ ਜੀ।
ਗੁਰੂ ਘਰ ਅੱਗੇ ਮੇਨ।
ਅੱਛਾ ਜੀ, ਹਾਂ, ਅੱਗੇ ਬਿਲਕੁਲ ਗੁਰੂ ਘਰ ਤੱਕ, ਕਰਮਗੜ ਔਤਾਵਾਲੀ ਤੱਕ ਇਹ ਰਾਹ ਬਣਿਆ ਹੈ। ਤੇ ਦੋਨੇ ਪਿੰਡਾਂ ਦੇ ਕਾਫੀ ਲੋਕ ਹੁਣ ਮਾਨਬੀਬੜੀਆਂ ਰੁਕੇ, ਉਹਨਾਂ ਨੇ ਵੀ ਸਾਡਾ ਧੰਨਵਾਦ ਕਰਿਆ, ਬਕਾਇਦਾ ਕਿਹਾ ਵੀ ਤੁਸੀਂ ਇੱਧਰ ਦੀ ਜਾਓ। ਤਾਂ ਅੱਜ ਇਕੱਲਾ ਗੇੜਾ ਹੀ ਲਾਉਣ ਆਉਣਾ ਤੇ ਮੈਂ ਬੇਨਤੀ ਕਰੂੰ ਵੀ MLA ਸਾਹਿਬ ਵੀ ਕੁਝ ਦੱਸਣ ਜ਼ਰੂਰ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ। ਕਾਫੀ ਦੇਰ ਤੋਂ ਅਸੀਂ ਆਉਂਦੇ ਸੀ ਜਦੋਂ ਵੀ ਮਾਨਬੀਬੜੀਆਂ ਪਿੰਡ, ਤਾਂ ਉੱਥੋਂ ਦੀ ਪੰਚਾਇਤ ਤੇ ਲੋਕਾਂ ਦਾ ਇਹੀ ਸੀ, ਕਿਉਂਕਿ ਇੱਥੇ ਇਤਿਹਾਸਕ ਗੁਰੂ ਘਰ ਹੈ, ਜਿੱਥੇ ਬਹੁਤ ਪਿੰਡਾਂ ਦੀ, ਆਲੇ ਦੁਆਲੇ ਦੇ ਇਲਾਕੇ ਦੀ ਸੰਗਤ ਵੀ ਆਉਂਦੀ ਹੈ। ਬੜਾ ਕੱਚਾ ਰਾਹ ਸੀ। ਹੁਣ ਤਾਂ ਇਸ ਰਾਹ ਤੇ ਸ਼ੈਲਰ ਵਗੈਰਾ ਬਣ ਗਏ, ਫੈਕਟਰੀਆਂ ਲੱਗ ਗਈਆਂ ਔਰ ਇਸ ਰਾਹ ਨੂੰ ਪੱਕਾ ਕਰਨ ਦਾ ਤਹੱਈਆ ਮਤਲਬ ਕਿਸੇ ਨੇ ਪਿਛਲੇ ਸਮੇਂ 'ਚ ਨਹੀਂ ਕੀਤਾ। ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਰਾਹ ਪੱਕਾ ਹੋ ਗਿਆ ਔਰ ਜਿੱਥੋਂ ਤੱਕ ਇਹ ਆਪਣਾ ਗੁਰੂ ਘਰ ਤੱਕ ਇਹ ਰਾਹ ਪੱਕਾ ਹੋ ਗਿਆ, ਹੁਣ ਸਾਰੀ ਸੰਗਤ ਇੱਧਰ ਦੀ ਬੜੇ ਸੌਖੇ ਤਰੀਕੇ ਨਾਲ ਕਰਮਗੜ੍ਹ ਔਤਾਵਾਲੀ ਅੱਗੇ ਮੂਸਾ ਪਿੰਡ ਹੁੰਦੇ ਹੋਏ ਜਿਹੜੀ ਆਪਣੀ ਮਾਨਸਾ ਸਰਦੂਲਗੜ੍ਹ ਮੇਨ ਰੋਡ ਤੇ ਇਹ ਰਸਤਾ ਮਿਲਾਉਂਦਾ। ਸੋ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ, ਇਸ ਤਰ੍ਹਾਂ ਦੇ ਕੰਮ ਜਿਹੜੇ ਹੈ ਆਪਾਂ ਕਰਦੇ ਰਹੀਏ ਔਰ ਤੁਹਾਡੇ ਸਹਿਯੋਗ ਨਾਲ ਮਾਨਸਾ ਏਰੀਏ ਦੀ ਜਿਹੜੀ ਤਰੱਕੀ ਹੈ ਉਹ ਹੁੰਦੀ ਰਹੇ। ਬਹੁਤ ਬਹੁਤ ਧੰਨਵਾਦ ਜੀ।